ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ। ਲਾਇਨਿੰਗ ਵਾਲੇ ਸੂਟ ਦੀ ਕਟਾਈ ਤੁਹਾਨੂੰ ਦੇ ਚੁੱਕੇ ਹਾਂ। ਲਾਇਨਿੰਗ ਵਾਲੇ ਸੂਟ ਦੀ ਸਟਿਚਿੰਗ ਕਰਨ ਦਾ ਤਰੀਕਾ ਦੱਸਦੇ ਹਾਂ, ਕਿਸ ਤਰ੍ਹਾਂ ਲਾਇਨਿੰਗ ਵਾਲੇ ਸੂਟ ਦੀ ਪ੍ਰੋਪਰ ਸਟਿਚਿੰਗ ਕੀਤੀ ਜਾਂਦੀ ਹੈ। ਦੇਖੋ ਇਸ ਵੀਡੀਓ ਦੇ ਵਿੱਚ, ਆਹ ਦੇਖੋ ਜੀ, ਆਹ ਪੱਲਾ ਗਾ, ਕਮੀਜ਼ ਆ, ਇਹਨਾਂ ਦੇ ਘੇਰੇ ਤੇ ਵਰਕ ਹੋਇਆ ਹੋਇਆ ਔਰ ਇਹਨਾਂ ਦੇ ਬਾਜੂ ਤੇ ਵੀ ਵਰਕ ਹੋਇਆ ਹੋਇਆ, ਠੀਕ ਹੈ ਜੀ। ਨੀਚੇ ਇਹਨਾਂ ਦੇ ਜਿਹੜਾ ਲਾਇਨਿੰਗ ਆ, ਕਾਟਨ ਦੀ ਲਾਇਨਿੰਗ ਲੱਗੀ ਆ, ਸਿਲਕ ਪ੍ਰਿੰਟ ਦੇ ਵਿੱਚ ਇਹ ਕੱਪੜਾ ਗਾ, ਠੀਕ ਹੈ ਜੀ। ਇਹ ਕਾਟਨ ਦੀ ਲਾਇਨਿੰਗ ਆ। ਕਾਟਨ ਦੀ ਲਾਇਨਿੰਗ ਨੂੰ ਲਾਉਣ ਦਾ ਤਰੀਕਾ ਕੀ ਹੈ? ਜਿੰਨੀ ਜਿੰਨੀ ਆਪਣਾ ਕਮੀਜ਼ ਦੇ ਨਾਪ ਦੇ ਹਿਸਾਬ ਦੇ ਨਾਲ ਪੂਰੀ ਪੂਰੀ ਆਪਾਂ ਲਾਇਨਿੰਗ ਆ ਜਿਹੜੀ ਵਾਸ਼ ਕਰਕੇ ਕਟਿੰਗ ਕੀਤੀ ਸੀ, ਹਨਾ, ਉਹਦੇ ਵਿੱਚ ਕੋਈ ਵੀ ਅੱਧਾ ਇੰਚ, ਇੰਚ ਵੱਧ ਕੱਟਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਲਾਇਨਿੰਗ ਮੈਂ ਕੱਟ ਲਈ ਸੀ, ਕੱਟ ਕੇ ਹੁਣ ਇਹ ਆਪਾਂ ਲਾਇਨਿੰਗ ਜੁਆਇੰਟ ਕੀਤੀ ਆ। ਵੈਸੇ ਤਾਂ ਆਪਾਂ ਜਿਹੜੇ ਸਟੋਨ ਤੇ ਭਾਰੇ ਵਰਕ ਵਾਲੇ ਸੂਟ ਹੁੰਦੇ ਆ, ਉੱਥੇ ਗੰਮ ਦੇ ਨਾਲ ਯੂਜ਼ ਕਰਕੇ ਉਹਨੂੰ ਇਹਦੇ ਨਾਲ ਲਾ ਲੈਂਦੇ ਹੁੰਦੇ ਆ, ਹਨਾ, ਲਾਇਨਿੰਗ ਤੇ। ਇੱਥੇ ਆਪਾਂ ਸਿਲਾਈ ਲਾਈ ਆ, ਦੇਖੋ, ਸਿਲਾਈ ਦੇ ਨਾਲ ਮੈਂ ਇਹ ਲਗਾ ਕੇ ਰੈਡੀ ਕਰ ਲਈ, ਠੀਕ ਹੈ। ਸਿਲਾਈ ਦਿਖਦੀ ਹੋਊ ਤੁਹਾਨੂੰ। ਸਿਲਾਈ ਥੋੜ੍ਹਾ ਜਿਹਾ ਮੀਡੀਅਮ ਸਾਈਜ਼ ਦਾ ਵਫਾ ਰੱਖ ਲਿਓ ਤੇ ਲਗਾ ਦਿਓ। ਹੁਣ ਸਭ ਤੋਂ ਪਹਿਲਾਂ ਕੀ ਕਰਨਾ, ਇਹਦੇ ਵੀਰੇ ਪਲੇਟ ਪਾਉਂਗੇ। ਪਲੇਟ ਕਿਸ ਤਰ੍ਹਾਂ ਪਾਉਂਗੇ, ਦੇਖੋ ਜੀ। ਆਹ ਦੇਖੋ, ਆਪਾਂ ਪਲੇਟਾਂ ਦੀ ਮਾਰਕਿੰਗ ਕੀਤੀ, ਤੁਹਾਨੂੰ ਦਿਸਦੀ ਹੋਊ। ਇੱਧਰ ਲਾਈਟ ਆ, ਇੱਧਰ ਡਾਰਕ ਆ। ਇਹਨੂੰ ਮੈਂ ਡਾਰਕ ਕਰਕੇ ਦਿਖਾ ਦਿੰਨੀ ਆ ਤੁਹਾਨੂੰ। ਹਾਂਜੀ, ਲਾਇਨਿੰਗ ਲਗਾ ਲਈ ਇੱਕ ਪਾਸੇ। ਆ ਦੇਖੋ ਵੀਰੇ, ਮਾਰਕਿੰਗ ਕੀਤੀ ਹੋਈ ਆ ਪਲੇਟਾਂ ਦੀ, ਡਾਰਕ ਆ ਗਈ, ਇਧਰਲੇ ਪਾਸੇ ਲਾਈਟ ਆ। ਆਹ ਲਾਈਟ ਜਿਹੀ ਹੈਗੀ, ਇਹਨੂੰ ਡਾਰਕ ਕਰ ਦਿੰਨੇ ਆ। ਮੈਂ ਤੁਹਾਡੇ ਸਾਹਮਣੇ ਸਮਝਾਉਣਾ ਹੀ ਆ, ਵੈਸੇ ਤਾਂ ਲਾਈਟ ਦੇ ਉੱਪਰ ਵੀ ਪਲੇਟ ਤਾਂ ਪੈ ਸਕਦੇ ਆ, ਹਨਾ। ਇੱਧਰ ਜਿਹੜੇ ਟੇਢੇ ਪਲੇਟ ਆ, ਇੱਧਰ ਵੀ ਮੈਂ ਕੱਟ ਲਗਾਇਆ ਹੋਇਆ, ਇੱਥੇ ਵੀ ਮੈਂ ਕੱਟ ਲਗਾਇਆ ਹੋਇਆ, ਇੱਥੇ ਮੈਂ ਮਾਰਕਿੰਗ ਕੀਤੀ ਹੋਈ ਆ। ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਮਿਲਾ ਦੇਣਾ। ਇਹਦੇ ਨਾਲ ਤੁਹਾਡੀ ਪ੍ਰੋਪਰ ਫਿਟਿੰਗ ਦੀ ਜਿਹੜੀ ਹੈਗੀ ਆ ਪਲੇਟ ਜਿਹੜੇ ਉਹ ਪੈ ਕੇ ਰੈਡੀ ਹੋ ਜਾਣਗੇ। ਹੁਣ ਸਭ ਤੋਂ ਪਹਿਲਾਂ ਪਲੇਟ ਕਿਹੜੇ ਪਾਉਣੇ ਹੁੰਦੇ ਆ, ਦੇਖੋ ਜੀ। ਆ ਲਓ ਜੀ, ਸਭ ਤੋਂ ਪਹਿਲਾਂ ਜਿਹੜੇ ਪਲੇਟ ਆ, ਫਰੰਟ ਦਾ ਪੱਲਾ ਗਾ, ਇਹਦੇ ਵਿੱਚ ਆ ਲੰਬੇ ਪਲੇਟ ਪਹਿਲਾਂ ਪੈਣਗੇ, ਫਿਰ ਆ ਸਾਈਡ ਵਾਲੇ ਪਲੇਟ ਪੈਣਗੇ। ਸਾਈਡ ਵਾਲੇ ਪਲੇਟ ਦੇ ਵਿੱਚ ਵੀ ਪਹਿਲਾਂ ਕਿਹੜੇ ਪਲੇਟ ਪੈਣਗੇ, ਬਾਅਦ ਚ ਕਿਹੜੀ ਪਊਗੀ, ਇਹ ਵੀ ਦੇਖਿਓ, ਠੀਕ ਹੈ ਜੀ। ਸਭ ਤੋਂ ਪਹਿਲਾਂ ਲੰਬੇ ਪਲੇਟ ਇਸ ਤਰ੍ਹਾਂ ਚੱਕਣਾ ਕੱਪੜੇ ਨੂੰ, ਲਾਇਨਿੰਗ ਦੇਖ ਲੈਣੀ ਹੈ, ਨੀਚੇ ਕੱਪੜਾ ਦੇਖ ਲੈਣਾ, ਸਹੀ ਹੈ ਤੁਹਾਡਾ। ਹੁਣ ਇੱਥੇ ਰੱਖੋਗੇ, ਇੱਕ ਪਾਸੇ ਦੀ ਮਾਰਕਿੰਗ ਦੇ ਉੱਪਰ ਇਸ ਤਰ੍ਹਾਂ ਰੱਖ ਦੇਣਾ। ਲਓ ਜੀ, ਇੱਕ ਇੱਕ ਪਲੇਟ ਪਾ ਕੇ ਦਿਖਾਉਂਗੀ ਮੈਂ, ਠੀਕ ਹੈ ਜੀ। ਇਸ ਤਰ੍ਹਾਂ, ਇਸ ਤਰ੍ਹਾਂ ਜੀ, ਠੀਕ ਹੈ। ਇੱਥੋਂ ਬਰੀਕ ਦੇ ਵਿੱਚ ਪਲੇਟ ਸ਼ੁਰੂ ਕਰਨਾ, ਦੇਖੋ, ਤੇ ਇੱਥੋਂ ਲਿਆ ਕੇ ਆਹ ਪੈਰ ਦਾ ਪੂਰਾ ਕਰ ਦੇਣਾ, ਫਿਰ ਪੈਰ ਤੋਂ ਘਟਾਉਣਾ, ਠੀਕ ਹੈ। ਪੈਰ ਦਾ ਪੂਰਾ ਹੋ ਗਿਆ। ਹੁਣ ਇਹਨੂੰ ਬਾਹਰਲੇ ਪਾਸੇ ਨੂੰ ਲਿਜਾਉਂਗੇ, ਘਟਾਉਂਦੇ ਆਉਂਗੇ। ਆਹ ਲਓ ਜੀ, ਘਟਾ ਦਿੱਤਾ। ਮੈਂ ਨੇੜੇ ਕਰਕੇ ਵੀ ਤੁਹਾਨੂੰ ਦਿਖਾ ਦਿੰਨੀ ਆ, ਮਸ਼ੀਨ ਦੇ ਨੀਚੋਂ ਕੱਪੜਾ ਕੱਢ ਕੇ ਵੀ ਕਿਸ ਤਰ੍ਹਾਂ ਪਲੇਟ ਪ੍ਰੋਪਰ ਪੈਂਦੀ ਹੁੰਦੀ ਆ। ਦੇਖੋ, ਸ਼ਾਇਦ ਇਹ ਬਲੂ ਕਲਰ ਆ, ਘੱਟ ਦਿਖਦਾ ਹੋਵੇ। ਦੇਖੋ, ਇੱਥੋਂ ਜਾ ਕੇ ਚੌੜਾਈ ਹੋਈ ਆ, ਇਧਰੋਂ ਘੱਟ ਆ, ਇਧਰੋਂ ਘੱਟ ਆ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਪਲੇਟ ਪਾ ਦਿੱਤੀ ਆ। ਦੇਖੋ, ਇਹਦਾ ਸਿੱਧਾ ਪਾਸਾ ਵੀ ਪਲਟ ਕੇ ਤੁਹਾਨੂੰ ਦਿਖਾਉਣੀ ਆ ਮੈਂ। ਆ ਦੇਖੋ, ਇਸ ਤਰ੍ਹਾਂ। ਹੁਣ ਇਧਰਲੀ ਸਾਈਡ ਤੇ ਕੋਈ ਵੀ ਵਲ ਨਹੀਂਗਾ ਨਾ, ਇੱਥੇ ਦੇਖੋ, ਕੋਈ ਵਲ ਤਾਂ ਨਹੀਂ ਦਿਖਦਾ? ਨਹੀਂਗਾ। ਹੁਣ ਇੱਥੇ ਸੈਂਟਰ ਦੇ ਵਿੱਚ ਨਾ ਤੁਸੀਂ ਝੋਲ ਪਾ ਦਿਓ। ਆਹ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ ਜਦੋਂ ਪਲੇਟ ਪਾਉਣ ਲੱਗੇ। ਇੱਥੇ ਜਿਹੜੀ ਆਹ ਪਲੇਟ ਪੈਣੀ ਆ, ਧਿਆਨ ਨਾਲ ਪੈਣੀ ਆ। ਹੁਣ ਕੀ ਕਰਨਾ, ਦੇਖੋ, ਇਹਨੂੰ ਇਸ ਤਰ੍ਹਾਂ ਪਲਟੀ ਕਰ ਲਿਆ। ਪਲਟੀ ਕਰਨ ਤੋਂ ਬਾਅਦ ਪ੍ਰੈਸ ਆਪਣੀ ਲਾ ਕੇ ਰੱਖਿਆ ਕਰੋ। ਮੈਂ ਪ੍ਰੈਸ ਵੀ ਫੇਰੀ ਹੈ ਇਹਦੇ ਉੱਪਰ, ਠੀਕ ਹੈ। ਹੁਣ ਇਹਨੂੰ ਇਸ ਤਰ੍ਹਾਂ ਰੱਖਣਾ, ਆ ਲਓ ਜੀ। ਹੁਣ ਇੱਥੋਂ ਚੱਕਣਾ ਇੱਧਰਲੀ ਕੰਨੀ ਤੋਂ, ਇੱਧਰਲੀ ਕੰਨੀ ਤੇ ਇਸ ਤਰ੍ਹਾਂ ਚੱਕ ਕੇ ਇਸ ਤਰ੍ਹਾਂ ਕਰਨਾ, ਠੀਕ ਹੈ। ਵਲ ਵਗੈਰਾ ਹੋਇਆ ਜਿਹੜਾ ਨਿਕਲ ਜੂਗਾ। ਫਿਰ ਇਸ ਤਰ੍ਹਾਂ ਫੋਲਡਿੰਗ ਕਰਕੇ ਰੱਖ ਕੇ ਨੀਚੇ ਪਲੇਟ ਪਾ ਦੋਗੇ, ਠੀਕ ਹੈ ਜੀ। ਇਸ ਤਰ੍ਹਾਂ ਆ ਲਓ ਜੀ, ਆ ਲਓ ਜੀ, ਇਸ ਤਰ੍ਹਾਂ ਬਸ। ਆਪਣੇ ਨਾ ਲਾਈਟ ਗਈ ਹੋਈ ਆ, ਇਨਵਰਟਰ ਤੇ ਮਸ਼ੀਨ ਚੱਲਦੀ ਕਰਕੇ ਥੋੜ੍ਹੀ ਜਿਹੀ ਤੁਹਾਨੂੰ ਇਹ ਤੋਂ ਲਾਈਟ ਤੇ ਡਾਰਕ ਹੁੰਦੀ ਹੋਊਗੀ ਟਿਊਬ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਹਦੇ ਨੀਚੋਂ ਆਪਾਂ ਦੋਨੇ ਪਲੇਟ ਪਾ ਦਿੱਤੇ। ਹੁਣ ਆਪਾਂ ਇਹਦਾ ਟੇਢੇ ਪਲੇਟ ਪਾ ਕੇ ਗਲਾ ਬਣਾ ਕੇ ਦਿਖਾਉਂਗੀ ਤੁਹਾਨੂੰ ਮੈਂ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ ਇਹ। ਦੇਖੋ, ਬਿਲਕੁਲ ਵੀ ਝੋਲ ਕਿਤੇ ਵੀ ਨਹੀਂ ਆਏਗੀ। ਇਸ ਚੀਜ਼ ਦਾ ਹੀ ਆਪਾਂ ਧਿਆਨ ਰੱਖਣਾ ਹੁੰਦਾ ਵੀ ਆਹ ਚੀਜ਼ ਦੇ ਵਿੱਚ ਇੱਥੇ ਨਾ ਝੋਲ ਜਿਹੀ ਬੁਲਬੁਲਾ ਜਿਹਾ ਨਾ ਬਣ ਜਾਵੇ। ਦੇਖੋ, ਇਸ ਤਰ੍ਹਾਂ ਕਰਕੇ ਦੇਖੋ, ਬਿਲਕੁਲ ਵੀ ਨਹੀਂ ਗਾ, ਹਨਾ। ਹੁਣ ਆਪਾਂ ਇਹਦੇ ਟੇਢੇ ਪਲੇਟ ਪਾ ਸਕਦੇ ਹਾਂ। ਕਿਵੇਂ ਪੈਣੀ ਆ ਦੇਖੋ। ਸਭ ਤੋਂ ਪਹਿਲਾਂ ਜਦੋਂ ਤੁਸੀਂ ਟੇਢੇ ਪਲੇਟ ਭੈਣੋ ਪਾਉਣ ਲੱਗੀਆਂ, ਕਿਹੜਾ ਪਲੇਟ ਪਾਇਓ? ਆਹ ਵਾਲਾ, ਇਸ ਤਰ੍ਹਾਂ ਇਹ ਵਾਲਾ ਪਲੇਟ ਪਾਇਓ, ਫਿਰ ਆਹ ਵਾਲਾ ਪਾਉਣਾ, ਠੀਕ ਹੈ। ਪਹਿਲਾਂ ਆਹ ਪਾਇਓ, ਇਸ ਤਰ੍ਹਾਂ ਚੱਕਿਓ। ਆਹ ਮਾਰਕਿੰਗ ਜਿੱਥੇ ਆਪਣੀ ਲਾਈ ਹੋਈ ਆ, ਇਹ ਪਲੇਟ ਸ਼ੁਰੂ ਕਿਹੜੇ ਪਾਸਿਓਂ ਕਰਨਾ? ਇਸ ਪਾਸਿਓਂ, ਠੀਕ ਹੈ। ਜਿੱਧਰਲੇ ਪਾਸਿਓਂ ਆਪਾਂ ਖਤਮ ਕਰਦੇ ਹੁੰਦੇ, ਇੱਧਰਲੇ ਪਾਸਿਓਂ ਇੱਧਰੋਂ ਸ਼ੁਰੂ ਕਰਨਾ ਤੇ ਲਿਜਾ ਕੇ ਲਾਸਟ ਉੱਧਰ ਕਰਨਾ, ਠੀਕ ਹੈ ਜੀ। ਆ ਲਓ, ਇਸ ਤਰ੍ਹਾਂ ਰੱਖੋਗੇ, ਮਾਰਕਿੰਗ ਦੇ ਉੱਪਰ ਉਸੇ ਤਰ੍ਹਾਂ ਹੀ ਪਾਉਣਾਗਾ ਜਿਵੇਂ ਆਪਾਂ ਇੰਚ ਇੰਚ ਦੀ ਪੈਰ ਪੈਰ ਦੀ ਸੀਨ ਲਈ ਆਉਣਾ। ਆ ਲਓ ਦੇਖੋ, ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਪੈਰ ਪੈਰ ਦੀ ਲਿਆਉਣਾ ਇਸ ਤਰ੍ਹਾਂ, ਠੀਕ ਹੈ। ਹੁਣ ਘਟਾ ਦਿਓ ਬਸ, ਜਦੋਂ 2 ਇੰਚ ਦੀ ਉੱਪਰ ਰਹਿ ਗਈ ਨਾ ਪਲੇਟ, ਉਹਨੂੰ ਘਟਾ ਦੇਣੀ ਆ। ਘਟਾ ਕੇ ਮਸ਼ੀਨ ਥੱਲੇ ਲਾ ਦੇਣੀ ਆ। ਦੇਖੋ, ਪਲੇਟ ਦੀ ਜਿਹੜੀ ਪ੍ਰੋਪਰ ਪਲੇਟ ਬਣ ਕੇ ਇਸ ਤਰ੍ਹਾਂ ਰੈਡੀ ਹੁੰਦੀ ਆ, ਠੀਕ ਹੈ ਜੀ। ਆ ਲਓ, ਆ ਲਓ, ਠੀਕ ਹੈ ਜੀ। ਇਹ ਹੋ ਗਏ ਟੇਢੀ ਪਲੇਟ। ਹੁਣ ਇਹਦੀ ਦੂਸਰੀ ਵਾਲੀ ਪਲੇਟ ਵੀ ਪਾ ਦਿਓ, ਇਸ ਤਰ੍ਹਾਂ ਬਣ ਗਈ ਇਹ, ਠੀਕ ਹੈ। ਹੁਣ ਆਹ ਵਾਲੀ ਪਲੇਟ ਵੀ ਮੈਂ ਸਮਝਾ ਦਿੰਨੀ ਆ, ਫਿਰ ਮੈਂ ਤੁਹਾਨੂੰ ਦੱਸੂੰਗੀ ਇਸ ਦੇ ਗਲੇ ਦਾ, ਠੀਕ ਹੈ ਜੀ। ਆ ਇਹਨਾਂ ਦੀ ਪਲੇਟ ਪਾ ਕੇ ਆਪਾਂ ਰੈਡੀ ਕਰ ਲਈ ਕੁੜਤੀ ਪ੍ਰੋਪਰ, ਆਪਾਂ ਤੁਹਾਨੂੰ ਦੱਸਾਂਗੇ ਅੱਜ, ਠੀਕ ਹੈ ਜੀ। ਆ ਲਓ, ਹੁਣ ਆਹ ਟੱਕ ਲੱਗਿਆ ਹੋਇਆ, ਟੱਕ ਤੋਂ ਇੱਧਰੋਂ ਸ਼ੁਰੂ ਕਰਨਾ, ਇੱਥੇ ਲਿਆ ਕੇ ਆਪਾਂ ਜਿਹੜੀ ਮਾਰਕਿੰਗ ਕੀਤੀ ਹੋਈ ਆ, ਇਹਨੂੰ ਲਿਆ ਕੇ ਇੱਥੇ ਲਾਸਟ ਕਰਨਾ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਚੱਕ ਲਿਆ, ਵਲ ਵਗੈਰਾ ਚੈੱਕ ਕਰ ਲੈਣਾ। ਉਹ ਜਿਸ ਹਿਸਾਬ ਨਾਲ ਕੱਪੜਾ ਜਿਹੜੇ ਪਾਸੇ ਨੂੰ ਜਾਂਦਾ ਉਸ ਪਾਸੇ ਨੂੰ ਜਾਣ ਦਿਓ, ਉਹਦੀ ਸੈਟਿੰਗ ਕਰ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਇੰਚ ਤੋਂ ਪੈਰ ਤੋਂ ਸੀਨ ਸ਼ੁਰੂ ਕਰਨੀ ਹੈ, ਇੰਚ ਤੋਂ ਬੋਲ ਦਿੱਤਾ ਮੈਂ, ਆਹ ਪੈਰ ਪੈਰ ਦੀ ਸੀਨ ਸ਼ੁਰੂ ਕਰਨੀ ਹੈ, ਲਿਆ ਕੇ ਜ਼ੀਰੋ ਕਰ ਦੇਣੀ। ਆ ਲਓ, ਇਸ ਤਰ੍ਹਾਂ ਹੋ ਗਿਆ। ਹੁਣ ਇਹ ਪ੍ਰੋਪਰ ਪਲੇਟ ਪੈਣਗੇ, ਕੋਈ ਵੀ ਪਲੇਟ ਦੇ ਵਿੱਚ ਝੋਲ ਨਹੀਂ ਹੋਊਗੀ, ਕੋਈ ਵੀ ਪਲੇਟ ਇੱਧਰ ਉੱਧਰ ਨਹੀਂ ਹੋਊਗੀ, ਡਨ ਪੂਰੀ ਵਧੀਆ ਹੋਊਗੀ, ਠੀਕ ਹੈ ਜੀ। ਆ ਲਓ, ਇਸ ਤਰ੍ਹਾਂ ਆ ਦੇਖੋ ਜੀ, ਇਸ ਤਰ੍ਹਾਂ ਪਲੇਟ ਬਣ ਕੇ ਰੈਡੀ ਹੋਈ ਆ। ਠੀਕ ਹੈ ਜੀ। ਸ਼ਾਇਦ ਬਲੂ ਕਲਰ ਦੇ ਵਿੱਚ ਤੁਹਾਨੂੰ ਇਹ ਚੀਜ਼ ਘੱਟ ਦਿਸਦੀ ਹੋਵੇ। ਆ ਪਲੇਟ ਪਾਸੇ ਵਾਲੀ ਹੋ ਗਿਆ, ਲੰਬੀ ਪਲੇਟ। ਇੱਧਰਲੀ ਪਲੇਟ ਵੀ ਮੈਂ ਪਾ ਦੇਵਾਂ, ਫਿਰ ਤੁਹਾਨੂੰ ਮੈਂ ਗਲਾ ਦੱਸਦੀ ਹਾਂ। ਠੀਕ ਹੈ ਜੀ। ਹਾਂਜੀ, ਆਪਾਂ ਇਹਦੇ ਹੁਣ ਪਲੇਟ ਆ ਵਾਲੇ ਵੀਰੇ ਪਾ ਦਿੱਤੇ। ਆ ਦੇਖੋ, ਇਸ ਤਰ੍ਹਾਂ ਦਿਸਣਗੇ। ਥੋੜਾ ਜਿਹਾ ਬਲੂ ਕਲਰ ਕਰਕੇ ਨਾ ਕੈਮਰੇ 'ਚ ਘੱਟ ਆ ਰਹੇ ਆ ਵਾਲੀ ਪਲੇਟ। ਇਹ ਪੈ ਗਏ ਤੇ ਹੁਣ ਇਹਦੇ ਗਲੇ ਤੇ ਆ ਜਾਓ ਤੁਸੀਂ। ਗਲਾ ਕਿਸ ਤਰ੍ਹਾਂ ਪਾਉਣਾ, ਦੇਖੋ ਜੀ, ਮੈਂ ਪੇਸਟਿੰਗ ਪੇਪਰ ਵਾਲਾ ਸੀਗਾ ਗਲਾ ਤੇ ਇਹਦੇ ਉੱਪਰ ਮੈਂ ਗੰਮ ਦੇ ਨਾਲ, ਪ੍ਰੈਸ ਦੇ ਨਾਲ ਇਹਨੂੰ ਚਿਪਕਾ ਲਿਆ। ਠੀਕ ਹੈ ਜੀ, ਇਹ ਚਿਪਕ ਗਿਆ। ਤੇ ਔਰ ਹੁਣ ਸਭ ਤੋਂ ਪਹਿਲਾਂ ਕੀ ਕਰਨਾ, ਜਿਹੜਾ ਪਾਸੇ ਵਾਲਾ ਕੱਪੜਾ ਇਹਨੂੰ ਆਪਾਂ ਫੋਲਡਿੰਗ ਕਰਾਂਗੇ। ਕਿਸ ਤਰ੍ਹਾਂ ਕਰੋਗੇ? ਆ ਦੇਖੋ ਜੀ, ਇਸ ਤਰ੍ਹਾਂ ਰੱਖੋਗੇ। ਇਹ ਪ੍ਰੈਸ ਨਾਲ ਹੀ ਤੁਸੀਂ ਲਗਾ ਲਿਆ ਕਰੋ। ਠੀਕ ਹੈ ਜੀ, ਇਹਦੀ ਸੈਟਿੰਗ ਫਿਰ ਸੌਖੀ ਹੋ ਜਾਂਦੀ ਆ। ਆ ਲਓ ਜੀ, ਇਸ ਤਰ੍ਹਾਂ ਜਿਹੜਾ ਐਕਸਟਰਾ ਕੱਪੜਾ ਇਹਨੂੰ ਫੋਲਡਿੰਗ ਕਰਦੇ ਜਾਣਾ। ਹਾਂਜੀ, ਇਸ ਤਰ੍ਹਾਂ ਫੋਲਡਿੰਗ ਕਰਦੇ ਜਾਣਾ। ਠੀਕ ਹੈ, ਇਸ ਤਰ੍ਹਾਂ ਹੋ ਗਿਆ। ਆ ਲਓ ਜੀ, ਇਹ ਹੋ ਗਿਆ ਡਨ ਆਪਣਾ। ਉਸ ਤੋਂ ਬਾਅਦ ਮੈਂ ਤੁਹਾਨੂੰ ਗਲਾ ਜੜਨ ਦਾ ਤਰੀਕਾ ਵੀ ਦੱਸਦੀ ਹਾਂ ਭੈਣੋ। ਵੀਡੀਓ 'ਚ ਬਣੇ ਰਿਹਾ ਕਰੋ ਜੀ ਐਂਡ ਤੱਕ, ਵੀਡੀਓ ਸਕਿਪ ਨਾ ਕਰਿਆ ਕਰੋ। ਠੀਕ ਹੈ ਜੀ, ਕੋਈ ਵੀ ਥੋੜਾ ਜਿਹਾ ਵੀ ਤੁਸੀਂ ਉਹ ਕਰ ਦਿੱਤਾ, ਫਿਰ ਪੂਰੀ ਜਾਣਕਾਰੀ ਨਹੀਂ ਮਿਲਦੀ ਆ। ਦੇਖੋ, ਇਹ ਕੱਟ ਲੱਗਿਆ ਤੁਹਾਨੂੰ ਦਿਖਦਾ ਹੋਊਗਾ। ਆ ਗਲਾ ਮੈਂ ਲਗਾ ਕੇ ਰੈਡੀ ਕਰ ਲਿਆ। ਜਿਹੜਾ ਐਕਸਟਰਾ ਥੋੜਾ ਜਿਹਾ ਹੈਗਾ ਉੱਪਰ ਕੱਪੜਾ ਆਇਆ ਵਾ, ਇਹ ਵੀ ਤੁਸੀਂ ਕੱਟ ਦਿਓ। ਠੀਕ ਹੈ ਜੀ, ਆਹ ਵਾਲਾ ਕੱਪੜਾ ਵੀ ਆਪਾਂ ਕੱਟ ਦੇਣਾ। ਇਹ ਕੱਟ ਲਈਏ, ਫਿਰ ਮੈਂ ਤੁਹਾਨੂੰ ਜੜਨ ਦਾ ਤਰੀਕਾ ਦੱਸਦੀ ਹਾਂ। ਇਸ ਤਰ੍ਹਾਂ ਕੱਟ ਦਿਓ। ਥੋੜਾ ਜਿਹਾ ਵੱਧ ਸੀਗਾ ਕੱਪੜਾ, ਇਹਦੇ ਨਾਲ ਫਿਰ ਫਿਨਿਸ਼ਿੰਗ ਜ਼ਿਆਦਾ ਆਊਗੀ ਜਦੋਂ ਆ ਐਕਸਟਰਾ ਤੁਸੀਂ ਜ਼ਿਆਦਾ ਕੱਪੜਾ ਵਿੱਚ ਲੈ ਕੇ ਨਾ ਚੱਲੋਗੇ, ਥੋੜਾ ਥੋੜਾ ਕੱਪੜਾ ਰੱਖੋਗੇ। ਠੀਕ ਹੈ ਜੀ, ਆ ਲਓ। ਹਾਂਜੀ, ਹੁਣ ਆਪਾਂ ਕੀ ਕਰਨਾ, ਜੈਂਪਰ ਆਪਾਂ ਚੱਕ ਲਿਆ, ਇਹਦੇ ਵੀ ਸੈਂਟਰ 'ਚ ਇਸ ਤਰ੍ਹਾਂ ਕੱਟ ਲਗਾ ਲੈਣਾ। ਠੀਕ ਹੈ, ਇਧਰ ਵੀ ਆਪਾਂ ਸੈਂਟਰ 'ਚ ਇਸ ਤਰ੍ਹਾਂ ਕੱਟ ਲਗਾਇਆ ਹੋਇਆ। ਹੁਣ ਕੱਟ ਦੇ ਨਾਲ ਕੱਟ ਵੀਰੇ ਇਸ ਤਰ੍ਹਾਂ ਮੈਚ ਕਰੋਗੇ। ਓਕੇ ਜੀ, ਇਸ ਤਰ੍ਹਾਂ ਮੈਚ ਕਰਦੇ ਹੋਏ ਇਹਨੂੰ ਨੱਪ ਕੇ ਸੀਨ ਨੱਪ ਦੇਵੋਗੇ। ਠੀਕ ਹੈ ਜੀ, ਇਸ ਤਰ੍ਹਾਂ ਪਹਿਲਾਂ ਸੈਂਟਰ 'ਚ ਇੱਕ ਸੀਨ ਲਗਾ ਲਿਓ, ਫਿਰ ਇਹਦੇ ਨਾਲ ਤੁਹਾਡਾ ਗਲਾ ਇੱਧਰ ਉੱਧਰ ਨਹੀਂ ਹੋਊਗਾ। ਇਧਰੋਂ ਕੱਪੜਾ ਨੀਚੇ ਵੀ ਸੈਟਿੰਗ ਕਰ ਲੈਣਾ, ਉੱਪਰੋਂ ਆ ਗਲੇ ਦੀ ਇਸ ਤਰ੍ਹਾਂ ਸੈਟਿੰਗ ਕਰ ਲੈਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਸੈਟਿੰਗ ਕਰਕੇ ਚੱਲਿਓ, ਕਿਤੇ ਵੀ ਕੱਪੜਾ ਇੱਧਰ ਉੱਧਰ ਨਾ ਹੋਣ ਦਿਓ, ਇਸ ਤਰ੍ਹਾਂ ਬਸ। ਆ ਲਓ ਜੀ, ਇਸ ਤਰ੍ਹਾਂ ਹੀ ਸੈਟਿੰਗ ਹੋ ਗਈ। ਕੱਪੜਾ ਐਕਸਟਰਾ ਜਿਹੜਾ ਹੈਗਾ ਕੱਟ ਦੇਣਾ ਆਪਾਂ। ਆ ਲਓ ਜੀ, ਹੁਣ ਮੈਂ ਤੁਹਾਨੂੰ ਇਹਦਾ ਪ੍ਰੋਪਰ ਦੱਸਦੀ ਹਾਂ, ਇਹਦੇ ਵਿੱਚੋਂ ਆਪਾਂ ਜਿਹੜਾ ਕੱਪੜਾ ਕਿਹੜਾ ਕੱਟਿਆ ਜਾਣਾ, ਕਿਵੇਂ ਹੋਣਾ। ਆ ਦੇਖੋ ਜੀ, ਇਸ ਤਰ੍ਹਾਂ ਜਦੋਂ ਭੈਣੋ ਤੁਸੀਂ ਲਗਾ ਲੈਣੇ ਨੇ, ਵੈਸੇ ਤਾਂ ਸੈਂਟਰ ਦੇ ਕੱਟ ਦੇ ਨਾਲ ਇੱਧਰ ਉੱਧਰ ਘੱਟ ਵੱਧ ਕੱਪੜਾ ਨਹੀਂ ਹੁੰਦਾ, ਫਿਰ ਵੀ ਤੁਸੀਂ ਨਾ ਇਹਨੂੰ ਇਸ ਤਰ੍ਹਾਂ ਚੱਕ ਕੇ ਕੱਪੜਾ ਚੈੱਕ ਕਰ ਲਿਆ ਕਰੋ ਵੀ ਦੋਨੇ ਪਾਸੇ ਕੱਪੜਾ ਇੱਕੋ ਜਿਹਾ। ਠੀਕ ਹੈ, ਆਹ ਚੀਜ਼ ਇੱਕੋ ਜਿਹੀ ਆ। ਤੇ ਫਿਰ ਹੁਣ ਆਪਾਂ ਇਹਦੀ ਸਿਲਾਈ ਲਾਉਣੀ ਸ਼ੁਰੂ ਕਰਨੀ ਆ। ਕਿਸ ਤਰ੍ਹਾਂ ਕਰਨੀ ਆ? ਇਹਨੂੰ ਇਸ ਤਰ੍ਹਾਂ ਕਰੋਗੇ, ਇਸ ਤਰ੍ਹਾਂ ਰੱਖੋਗੇ, ਇੱਕ ਸਾਈਡ ਤੋਂ ਸੀਨ ਸ਼ੁਰੂ ਕਰੋਗੇ। ਆ ਲਓ ਜੀ, ਇਸ ਤਰ੍ਹਾਂ ਜੀ। ਤੇ ਇਹਦੇ ਵਿੱਚ ਝੋਲ ਤੇ ਵਲ ਨਹੀਂ ਆਉਣਾ ਚਾਹੀਦਾ, ਥੋੜ੍ਹਾ ਜਿਹਾ ਤੁਸੀਂ ਆਪਣੇ ਹੱਥ ਦੇ ਨਾਲ ਸੈਟਿੰਗ ਕਰ ਲਿਓ ਇਸ ਤਰ੍ਹਾਂ, ਠੀਕ ਹੈ ਜੀ। ਤੇ ਬੁਕਰਮ ਦੇ ਉੱਪਰ ਨਹੀਂ ਸੀਨ ਲੱਗਣੀ ਚਾਹੀਦੀ, ਬੁਕਰਮ ਦੇ ਨੀਚੇ ਹੋਣੀ ਚਾਹੀਦੀ ਆ। ਆਸਤੇ ਆਸਤੇ ਸੀਨ ਲਾਣੀ ਆ, ਕੋਈ ਜ਼ਿਆਦਾ ਜਲਦੀ ਨਹੀਂ ਕਰਨੀ। ਇਹਦੇ ਉੱਪਰ ਸੀਨ ਹੋ ਗਈ ਤੁਹਾਡੀ, ਸਾਰਾ ਹੀ ਜਿਹੜਾ ਵਲ ਵਗੈਰਾ ਝੋਲ ਵਗੈਰਾ ਵਿੱਚ ਇਹਦੇ ਬਣਨ ਲੱਗ ਜੂਗੀ, ਠੀਕ ਹੈ ਜੀ। ਇਸ ਤਰ੍ਹਾਂ ਜਦੋਂ ਆਪਾਂ ਇੱਥੋਂ ਗੋਲਾਈ ਆ ਜਾਂਦੀ ਹੁੰਦੀ ਆ, ਗੋਲਾਈ ਤੋਂ ਥੋੜ੍ਹਾ ਜਿਹਾ ਇਸ ਤਰ੍ਹਾਂ ਚੱਕ ਕੇ ਮਸ਼ੀਨ ਨੂੰ ਘੁਮਾਇਆ ਕਰੋ, ਘੁਮਾ ਕੇ ਫੇਰ ਹੀ ਤੁਸੀਂ ਸੀਨ ਲਗਾਇਆ ਕਰੋ, ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਜਮ੍ਹਾਂ ਨੋਕ ਤੇ ਚੁੰਡ ਤੇ ਆ ਗਏ, ਸੈਂਟਰ ਤੇ। ਇਸ ਤਰ੍ਹਾਂ ਫੇਰ ਘੁਮਾਉਂਗੇ। ਆਹ ਲਓ ਜੀ, ਇੱਥੇ ਵੀ ਹੁਣ ਤੁਹਾਡਾ ਕੋਈ ਵੀ ਵਲ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਹੱਥ ਦੇ ਨਾਲ ਪਲੇਨ ਕੱਪੜਾ ਕਰਦੇ ਜਾਇਓ ਜੀ, ਠੀਕ ਹੈ ਜੀ। ਆਹ ਲਓ ਜੀ, ਇਸ ਤਰ੍ਹਾਂ। ਉਦੋਂ ਇਸ ਤਰ੍ਹਾਂ, ਠੀਕ ਹੈ ਜੀ। ਆਹ ਲਓ ਜੀ, ਇਹ ਆਪਣਾ ਹੁਣ ਇੱਥੇ ਗਲਾ ਬਣ ਕੇ ਹੋਊਗਾ ਰੈਡੀ। ਇਹਦੇ ਜਿਹੜਾ ਕੱਟਣ ਦੀ ਜ਼ਰੂਰਤ ਪਊਗੀ ਉਹ ਧਾਗਾ ਵਗੈਰਾ, ਤੇ ਆਹ ਸੈਂਟਰ ਦਾ ਜਿਹੜਾ ਕੱਪੜਾ ਹੈਗਾ ਇਹ ਆਪਾਂ ਕਟਿੰਗ ਕਰਾਂਗੇ। ਕਿਸ ਤਰ੍ਹਾਂ ਕਰਾਂਗੇ, ਦੇਖੋ ਜੀ। ਸਭ ਤੋਂ ਪਹਿਲਾਂ ਜਿਹੜਾ ਐਕਸਟਰਾ ਉੱਪਰ ਥੋੜ੍ਹਾ ਥੋੜ੍ਹਾ ਮੈਂ ਕੱਪੜਾ ਵੱਧ ਰੱਖਦੀ ਹੁੰਦੀ ਆ, ਇਹ ਕੱਟ ਦੇਣਾ, ਛਾਂਟੀ ਪਾ ਦੇਣੀ ਆ। ਆਹ ਲਓ ਜੀ, ਇਹਦੇ ਨਾਲ ਫਿਨਿਸ਼ਿੰਗ ਆ ਜਾਂਦੀ ਆ ਵਧੀਆ ਜਦੋਂ ਆਪਾਂ ਫੋਲਡਿੰਗ ਕਰਦੇ ਆ, ਠੀਕ ਹੈ ਜੀ। ਹੁਣ ਤੁਸੀਂ ਇਹ ਲਗਾ ਦਿੱਤਾ, ਇਹਨੂੰ ਉਲਟ ਕਰਕੇ ਵੀ ਇਸ ਤਰ੍ਹਾਂ ਦੇਖਣਾ, ਠੀਕ ਹੈ। ਕੋਈ ਵੀ ਵਲ ਨਹੀਂ ਨਾ ਕਿਤੇ ਵੀ, ਦੇਖੋ ਸਿਲਾਈ ਸ਼ਾਇਦ ਨਹੀਂ ਤੁਹਾਨੂੰ ਦਿਖ ਰਹੀ ਹੋ, ਕਿਤੇ ਵੀ ਕੋਈ ਵੀ ਵਲ ਨਹੀਂਗਾ। ਇਹ ਵੀ ਚੀਜ਼ ਆਪਾਂ ਚੈੱਕ ਕਰਨੀ ਆ। ਫਿਰ ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰਨੀ ਆ। ਕਿਸ ਤਰ੍ਹਾਂ ਕਰਨੀ ਆ, ਲਓ ਜੀ, ਪ੍ਰੋਪਰ ਆਪਣਾ ਗਲਾ ਬਣ ਕੇ ਰੈਡੀ ਹੋ ਜਾਊਗਾ। ਮੇਨ ਲਾਇਨਿੰਗ ਵਾਲੇ ਸੂਟਾਂ ਦਾ ਗਲਾ ਤੇ ਔਰ ਲਾਇਨਿੰਗ ਲਾਉਣੀ ਔਰ ਪਲੇਟਾਂ ਹੀ ਹੁੰਦੀਆਂ। ਇਹ ਚੀਜ਼ਾਂ ਆਪਾਂ ਤਿੰਨੇ ਤੁਹਾਨੂੰ ਦੱਸ ਦਿੱਤੀਆਂ। ਜੇ ਤੁਸੀਂ ਵੀਡੀਓ ਫਿਰ ਲੰਬੀ ਜ਼ਿਆਦਾ ਹੋ ਜੂਗੀ, ਠੀਕ ਹੈ ਜੀ। ਬਾਜੂ ਵੀ ਲਗਾਉਣਾ ਚਾਹੁੰਦੇ ਆ ਤਾਂ ਕਮੈਂਟ ਕਰ ਦਿਓ, ਤੁਹਾਨੂੰ ਮੈਂ ਬਾਜੂ ਦਾ ਵੀ ਦੱਸ ਦਿਉਂਗੀ, ਠੀਕ ਹੈ। ਇਕੱਲੇ ਬਾਜੂ ਰਹਿ ਗਏ ਇਹਨਾਂ ਦੇ ਲਗਾਉਣ ਵਾਲੇ, ਬੈਕ ਦੇ ਪੱਲੇ ਤੇ ਪਲੇਟਾਂ ਔਰ ਬੈਕ ਦਾ ਗਲਾ, ਠੀਕ ਹੈ ਜੀ। ਉਹ ਕਿਸੇ ਦਿਨ ਆਪਾਂ ਫੇਰ ਵੀਡੀਓ ਦੇ ਦੇਵਾਂਗੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਇੱਥੇ ਜਿਹੜਾ ਕੱਪੜਾ ਹੁਣ ਤੁਸੀਂ ਕੱਟਿਆ ਗਾ, ਇਹਦੇ ਨਾਲ ਅੱਧੀ ਅੱਧੀ ਇੰਚੀ ਵਾਂਗੂ ਕੱਪੜਾ ਥੋੜ੍ਹਾ ਥੋੜ੍ਹਾ ਛੱਡ ਕੇ ਕੱਟਣਾ। ਉਹ ਕਿਉਂ ਕੱਟਣਾ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਆ ਲਓ ਜੀ, ਆਪਾਂ ਕੱਟ ਦਿੱਤਾ, ਗਲਾ ਰੈਡੀ ਹੋ ਗਿਆ। ਹੁਣ ਇੱਥੇ ਨਾ ਬਰੀਕ ਬਰੀਕ ਕੱਟ ਲਗਾਉਣੇ ਆ, ਵੱਡਾ ਕੱਟ ਨਹੀਂ ਲਗਾਉਣਾ ਜੀ, ਬਰੀਕ ਜਿਹਾ ਕੱਟ ਲਗਾਉਣਾ। ਜੇ ਤੁਸੀਂ ਚਾਹੋ ਤਾਂ ਕੈਂਚੀ ਨਾਲ ਨਹੀਂ ਲਗਾਉਣਾ ਤਾਂ ਕਟਰ ਨਾਲ ਲਗਾ ਲਓ, ਜਿਹੜਾ ਤੁਹਾਡੇ ਕੋਲੇ ਧਾਗੇ ਕੱਟਣ ਨੂੰ ਹੁੰਦਾ, ਠੀਕ ਹੈ। ਇਸ ਤਰ੍ਹਾਂ ਬਰੀਕ ਬਰੀਕ ਕੱਟ ਲਗਾਉਂਦੇ ਜਾਣਾ ਔਰ ਸੈਟਿੰਗ ਹੋ ਜੂਗੀ। ਹਾਂਜੀ, ਇਹ ਆਪਾਂ ਕੱਟ ਵੀ ਲਗਾ ਦਿੱਤੇ। ਦੇਖੋ ਜੀ, ਇਸ ਤਰ੍ਹਾਂ ਇਹਨਾਂ ਦਾ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਪਲਟਾਂਗੇ ਨਾ, ਫੋਲਡਿੰਗ ਕਰਾਂਗੇ, ਤਾਂ ਇੱਕ ਵਾਰੀ 'ਚ ਇਸ ਤਰ੍ਹਾਂ ਗਲਾ ਬਣ ਕੇ ਓਕੇ ਹੋ ਜਾਊਗਾ, ਠੀਕ ਹੈ ਜੀ। ਜੇ ਆਪਾਂ ਕੱਟ ਲਗਾਵਾਂਗੇ ਫਿਰ ਇਸ ਤਰ੍ਹਾਂ ਗਲੇ ਦੀ ਨਾਲ ਫਿਨਿਸ਼ਿੰਗ ਜ਼ਿਆਦਾ ਆਉਂਦੀ ਹੈ ਗਲੇ ਤੇ, ਤੇ ਨਹੀਂ ਨਹੀਂ ਆਉਂਦੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਗਲੇ ਨੂੰ ਬਣਾ ਕੇ ਓਕੇ ਕਰ ਦੇਣਾ, ਠੀਕ ਹੈ। ਆ ਲਓ ਜੀ, ਇਸ ਤਰ੍ਹਾਂ ਹੀ ਗਲੇ ਤੱਕ ਹੀ ਹੁੰਦਾ ਮੇਨ। ਬਾਜੂ ਦਾ ਜੇ ਤੁਸੀਂ ਕਹੋਗੇ, ਮੈਂ ਤੁਹਾਨੂੰ ਬਾਜੂ ਦੀ ਵੀਡੀਓ ਵੀ ਦੇ ਦੂੰਗੀ। ਇਸ ਤਰ੍ਹਾਂ ਜੇ ਤੁਸੀਂ ਸੀਨ ਲਗਾਉਣੀ ਚਾਹੁੰਦੇ, ਇੱਥੇ ਸੀਨ ਲਗਾ ਲਿਓ, ਪਰ ਆਪਾਂ ਇਹਦੇ ਤੇ ਤਰਪਾਈ ਹੀ ਕਰਾਂਗੇ, ਠੀਕ ਹੈ ਜੀ। ਸੀਨ ਲਗਾਉਣੀ ਆ ਤਾਂ ਤੁਹਾਡੀ ਆਪਣੀ ਮਰਜ਼ੀ ਆ, ਤੁਸੀਂ ਸੀਨ ਵੀ ਲਗਾ ਸਕਦੇ ਆ। ਇਸ ਤਰ੍ਹਾਂ ਪ੍ਰੋਪਰ ਗਲਾ ਬਣ ਕੇ ਰੈਡੀ ਹੋ ਜਾਊਗਾ। ਲਓ ਜੀ, ਠੀਕ ਹੈ, ਇਸ ਤਰ੍ਹਾਂ ਪਲੇਟ ਵੀ ਪੈ ਗਈ ਇਹਨਾਂ ਦੀ। ਲਾਇਨਿੰਗ ਲਗਾਉਣ ਦਾ ਤਰੀਕਾ ਵੀ ਦੱਸ ਦਿੱਤਾ ਤੁਹਾਨੂੰ। ਅੱਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਆਪਾਂ ਬਾਜੂ ਜੁਆਇੰਟ ਕਰਨ ਦਾ। ਇਹਨਾਂ ਦੇ ਘੇਰ ਤੇ ਵਰਕ ਹੋਇਆ ਹੋਇਆ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।